ਉਹ ਤੁਹਾਡਾ ਭਲਾ ਹੋਵੇ। ਓਏ ਆਹ ਕੀ ਹੋ ਗਿਆ? ਓਏ ਆਹ ਕੀ ਹੋ ਗਿਆ? ਓਏ ਆਹ ਕੀ ਹੋ ਗਿਆ? ਬਾਜ਼ਾਰ ਦੇ ਵਿੱਚ 65-6500, 6-6000, 5-5000। Matushree Dastar ਨੇ ਰੈਡੀਮੇਡ ਸੂਟ, ਲਗਜ਼ਰੀ ਸੂਟ ਕਰਤਾ 1275 ਦੇ ਵਿੱਚ। ਕੁੜੀਆਂ ਲਈ ਲਾਤੀਆਂ ਬਹੁਤ ਵੱਡੀਆਂ ਆਫਰਾਂ 5 ਦਿਨਾਂ ਦੇ ਅੰਦਰ ਅੰਦਰ। ਐਦਾਂ ਦੇ ਲਗਜ਼ਰੀ ਪੀਸ, ਐਦਾਂ ਦੇ ਡਿਜ਼ਾਈਨਰ ਪੀਸ, ਕੋਈ 1200 ਦਾ, ਕੋਈ 1400 ਦਾ, ਕੋਈ 1700 ਦਾ। ਕੋਈ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਜਿਹੜਾ ਵੱਧ ਵੀਡੀਓ ਸ਼ੇਅਰ ਕਰ ਦੂਗਾ, ਪਹਿਲੇ 5 ਲੱਕੀ ਕਸਟਮਰਾਂ ਨੂੰ 5 ਪਲਾਜੋ ਸੂਟ ਬਿਲਕੁਲ ਫ੍ਰੀ ਦਵਾਂਗੇ।
ਉਹ ਬਾਜ਼ਾਰ ਦਾ ਰੇਟ 1500, ਇੱਥੇ 1500 ਰੁਪਏ ਦੇ ਦੋ ਸੂਤੀ ਸੂਟ ਹੈ ਜੀ। ਸੂਤੀ ਸੂਟਾਂ 'ਚ ਗਰਮੀ ਦਾ ਲੱਗ ਹੋਣੀ ਨਾ ਕਿਹੜੀ।
ਬਾਜ਼ਾਰ 'ਚ ਜਾਓਗੇ 1500 ਰੁਪਈਆ, 1600 ਰੁਪਈਆ, ਸਾਡੇ ਕੋਲ ਆ ਜਾਓ ਸਿਰਫ 650 ਰੁਪਏ ਦੇ ਵਿੱਚ।
ਲੋ ਜੀ ਲੋ, ਲੋ ਜੀ ਲੋ, ਲੋ ਜੀ ਲੋ, NRI suit ਆ ਗਿਆ ਜੀ, NRI suit ਆ ਗਿਆ।
ਆ ਦੁਪੱਟਾ ਦਿਖਾ ਦਿਓ, ਜਿੱਦਾਂ ਟਰਾਲੀ ਗੰਨਿਆਂ ਦੀ ਲੱਦੀ ਹੁੰਦੀ ਹੈ, ਇਦਾਂ ਡਿਜ਼ਾਈਨਰ ਸੂਟ ਆ ਜੀ।
ਦੇਖੋ ਜੀ, ਚੱਕੋ ਜੀ
ਨੂੰਹ ਤਾਂ ਮੈਂ ਕਿਹਾ ਹੋ ਜੂ ਬਾਗੋ ਬਾਗ, ਉਹ ਤਾਂ ਕਹੂਗੀ ਪਤਾ ਨਹੀਂ ਕਿਹੜੇ ਪਿਛਲੇ ਜਨਮ 'ਚ ਪੁੰਨ ਕੀਤੇ ਵੀ ਸੱਸ ਇੰਨੀ ਚੰਗੀ ਟਕਰਾਤੀ। ਚੀਜ਼ਾਂ ਚੈੱਕ ਕਰ ਲਓ, ਇਹਨਾਂ ਵਿੱਚ ਵੀ ਬਹੁਤ ਵੱਡਾ ਫਰਕ। ਉਹ ਤੁਹਾਡਾ ਭਲਾ ਹੋਵੇ। ਓਏ ਆਹ ਕੀ ਹੋ ਗਿਆ? ਓਏ ਆਹ ਕੀ ਹੋ ਗਿਆ? ਓਏ ਆਹ ਕੀ ਹੋ ਗਿਆ? ਬਾਜ਼ਾਰ ਦੇ ਵਿੱਚ 65-6500, 6-6000, 5-5000। Matushree Dastar ਨੇ ਰੈਡੀਮੇਡ ਸੂਟ, ਲਗਜ਼ਰੀ ਸੂਟ ਕਰਤਾ 1275 ਦੇ ਵਿੱਚ। ਰੰਗ ਬਹੁਤ ਸਾਰੇ ਆ ਗਏ ਆ, ਕੋਈ 5000 ਨਹੀਂ, ਕੋਈ 6000 ਨਹੀਂ, 1200-1275 ਚ ਸਾਈਜ਼ ਬਹੁਤ ਸਾਰੇ ਮਿਲ ਜਾਣੇ ਆ ਭਾਜੀ।
1275 ਚੱਕੋ ਜੀ, ਆ ਗਏ ਬੁਲਬੁਲ ਦੇ ਬੱਚੇ, ਨਜ਼ਾਰੇਦਾਰ ਸੂਟ ਆ ਗਏ ਸੀਤੇ ਸਤਾਈ ਨਾ ਟੈਨਸ਼ਨ, ਹੁਣ ਸਿਲਾਈ ਵਾਲੀ ਦੀ ਟੈਨਸ਼ਨ ਨਹੀਂ ਲੈਣੀ। ਆਹ ਚੱਕੋ 1275 ਦਾ।
ਐਦਾਂ ਦੇ ਡਿਜ਼ਾਈਨਰ ਪੀਸ ਕੋਈ 1200 ਦਾ, ਕੋਈ 1400 ਦਾ, ਕੋਈ 1700 ਦਾ, ਕੋਈ 2000 ਦਾ। ਮਤਲਬ ਬਾਜ਼ਾਰ ਨਾਲੋਂ 70-70 ਗੁਣਾ ਰੇਟ ਘੱਟ ਕਰਤੇ, 70-70।
ਬਿਲਕੁਲ ਭਾਜੀ, 850 ਰੁਪਏ ਤੋਂ ਸ਼ੁਰੂ ਆ। ਕੋਈ 850 ਦਾ, ਕੋਈ 1000 ਦਾ, ਕੋਈ 1200 ਦਾ, 1500, 1700, 1800 ਤੱਕ ਭਾਜੀ। ਰੈਡੀਮੇਡ ਸੂਟ ਸੀਤੇ ਸਤਾਏ, ਚੈਲੰਜ ਕਰਦੇ ਆ ਠੋਕੇ, ਲਾ ਲਓ ਜ਼ੋਰ, ਦੇ ਨਹੀਂ ਹੋਣਾ ਕਿਸੇ ਤੋਂ।
ਇੱਕ ਹੋਰ ਕੰਮ ਕਰ ਦਿਓ, ਇੱਕ ਹੋਰ ਕੰਮ ਕਰ ਦਿਓ, ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਜਿਹੜਾ ਵੱਧ ਵੀਡੀਓ ਸ਼ੇਅਰ ਕਰ ਦੂਗਾ, ਪਹਿਲੇ 5 ਲੱਕੀ ਕਸਟਮਰਾਂ ਨੂੰ 5 ਪਲਾਜੋ ਸੂਟ ਬਿਲਕੁਲ ਫ੍ਰੀ ਦਵਾਂਗੇ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਦਿਓ।
ਆਹ ਚੱਕੋ ਜੀ 500 ਰੁਪਏ ਦਾ ਕਾਟਨ ਦਾ ਸੂਟ, ਨਾਲ ਕਾਟਨ ਦਾ ਦੁਪੱਟਾ ਲਾ ਕੇ ਚੱਕੋ ਜੀ, ਦੇ ਨਹੀਂ ਹੋਣਾ ਕਿਸੇ ਤੋਂ ਮੈਚਿੰਗ ਸੂਟ ਜੀ।
ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੀ ਜਾਓ, ਰੰਗ ਚੈੱਕ ਕਰੀ ਜਾਓ। ਜਿਹੜੀਆਂ ਯੰਗਸਟਰ ਕੁੜੀਆਂ ਉਹਨਾਂ ਦੇ ਲਈ ਚੀਜ਼ਾਂ। ਬਾਜ਼ਾਰ 'ਚ ਜਾਓਗੇ 1500 ਰੁਪਈਆ, 1600 ਰੁਪਈਆ, ਸਾਡੇ ਕੋਲ ਆ ਜਾਓ ਸਿਰਫ 650 ਰੁਪਏ ਦੇ ਵਿੱਚ ਸੂਟ ਦੇ ਨਾਲ ਦੁਪੱਟਾ ਲੈ ਜਾਓ। ਆਹ ਦੇਖੋ ਜੀ, ਸੂਰਜਮੁਖੀ ਦੇ ਫੁੱਲ ਵਰਗਾ ਰੰਗ, ਯੈਲੋ ਰੰਗ, ਯੈਲੋ ਸੂਟ ਦੇ ਵਿੱਚ ਆਹ ਵੀ ਲੈ ਜਾਓ ਫ੍ਰੀ ਦੇ ਪਾ।
ਕਾਟਨ ਦਾ ਸੂਟ ਆ ਗਿਆ ਜੀ, ਕਾਟਨ ਦਾ ਸੂਟ ਆ ਗਿਆ ਕਾਟਨ ਦੇ ਦੁਪੱਟੇ ਨਾਲ। ਸੂਤੀ ਸੂਟ ਹੈ ਜੀ, ਸੂਤੀ ਸੂਟਾਂ 'ਚ ਗਰਮੀ ਦਾ ਲੱਗ ਹੋਣੀ ਨਾ ਕਿਹੜੀ, ਲੱਗਣ ਦੀ ਗੱਲ ਦੂਰ ਦੀ ਹੈ। 750 ਰੁਪਏ ਦਾ।
ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਸੂਟ ਇਦਾਂ ਦੇ ਪਾਈਏ ਪਤਾ ਲੱਗੇ ਬਾਜ਼ਾਰ ਦੇ ਵਿੱਚ ਹਾਂ ਬਈ ਰਾਇਲ ਘਰ ਦੀ ਧੀ ਆ ਗਈ ਆ, ਮਾਡਰਨ ਘਰਾਂ ਦੀਆਂ ਕੁੜੀਆਂ ਆ ਗਈਆਂ, ਇਦਾਂ ਦੇ ਸੂਟ ਤੁਹਾਨੂੰ ਦੇਣੇ ਆ, ਸੂਟਾਂ ਦੇ ਨਾਲ ਡਿਜ਼ਾਈਨਰ ਦੁਪੱਟੇ ਦੇਣੇ ਆ। ਤੁਹਾਡਾ ਭਲਾ ਹੋਵੇ। ਆਹ ਦੇਖੋ ਬਈ, ਮੈਨੂੰ ਦੱਸੋ ਵੀ ਇਦਾਂ ਦੇ ਪੀਸ, ਇਦਾਂ ਦੇ ਡਿਜ਼ਾਈਨ ਮਿਲ ਜੂਗਾ ਤੁਹਾਨੂੰ? ਪੂਰਾ ਫਰੰਟ ਹੈਵੀ, ਘੇਰੇ ਤੇ ਦੇਖੋ ਕਿੰਨਾ ਸੋਹਣਾ ਕੰਮ ਆ, ਦੁਪੱਟੇ ਨਾਲ ਡਿਜ਼ਾਈਨਰ ਦੇ ਰਹੇ ਆ। ਆਹ ਦੇਖੋ ਜੀ, ਇਦਾਂ ਦੇ ਸੂਟ ਰੇਟ ਬਾਜ਼ਾਰ 'ਚ ਇਹਦਾ 3500 4000, ਸਾਡਾ ਰੇਟ ਦੇਖ ਲਓ ਜੀ, 4-4 ਹਜ਼ਾਰ ਵਾਲੇ ਸੂਟ ਵੀ 1-1000 ਰੁਪਏ ਦੇ ਵਿੱਚ ਕਰਤੇ ਆ। ਰੰਗਾਂ 'ਚ ਕਮੀ ਕੋਈ ਨਹੀਂ, ਕਟਵਰਕ ਦੇ ਦੁਪੱਟੇ ਦੇਤੇ, ਦੁਪੱਟੇ ਦੇ ਕੰਮ ਤੁਸੀਂ ਚੈੱਕ ਕਰ ਲਓ। ਇੱਥੇ ਦਾ ਭਾਈ ਜਦੋਂ ਤੁਸੀਂ ਆਉਣਾ ਖੁਸ਼ ਹੋ ਕੇ ਜਾਣਾ। ਕੈਨੇਡਾ ਵਾਲੇ ਸੂਟ ਲੈਣੇ ਆ, ਇੰਗਲੈਂਡ ਵਾਲੇ ਲੈਣੇ ਆ, ਰਾਣੀਆਂ ਮਹਾਰਾਣੀਆਂ ਲੈਣੇ ਆ, ਜਿਹੜੇ ਚੰਡੀਗੜ੍ਹ ਮੋਹਾਲੀ ਜਾ ਕੇ 40-40 ਹਜ਼ਾਰ ਦੇ ਸੂਟ ਲੈਣੇ ਹੋ, 30-30 ਹਜ਼ਾਰ ਦੇ ਲੈਣੇ ਹੋ, 25-25 ਹਜ਼ਾਰ ਚ ਲੈਣੇ ਹੋ, ਚੱਕ ਲਓ 5-5 ਹਜ਼ਾਰ ਚ, 7-7 ਹਜ਼ਾਰ ਚ।
ਲੋ ਜੀ ਲੋ, ਲੋ ਜੀ ਲੋ, ਲੋ ਜੀ ਲੋ, NRI suit ਆ ਗਏ ਆ ਜੀ, NRI suit ਆ ਗਿਆ। ਘਰੇ ਵਿਆਹ ਸ਼ਾਦੀ ਆ ਗਿਆ, ਫੰਕਸ਼ਨ ਆ ਗਿਆ। ਕਹਿੰਦੇ ਇੰਗਲੈਂਡ ਵਾਲੀ ਭੂਆ ਨੂੰ ਰੁੱਸਣ ਨਹੀਂ ਦੇਣਾ ਤੇ ਅੰਕਲ ਓਮ ਕਾਦੀਆਂ ਆਜੋ। ਦੁਪੱਟਾ ਦੇਖ ਲਿਆ, ਸੂਟ ਦੇਖ ਲਓ, ਬਾਜੂ ਤੇ ਵਰਕ ਦੇਖ ਲਓ।
ਜਦੋਂ ਘਰ ਦੇ ਵਿੱਚ ਨਵੀਂ ਨੂੰਹ ਆਉਣੀ ਆ, ਓਏ ਨੂੰਹ ਤਾਂ ਮੈਂ ਕਿਹਾ ਹੋ ਜੂ ਬਾਗੋ ਬਾਗ, ਉਹ ਤਾਂ ਕਹੂਗੀ ਪਤਾ ਨਹੀਂ ਕਿਹੜੇ ਪਿਛਲੇ ਜਨਮ 'ਚ ਪੁੰਨ ਕੀਤੇ ਵੀ ਸੱਸ ਇੰਨੀ ਚੰਗੀ ਟਕਰਾਤੀ, ਪ੍ਰਾਹੁਣਾ ਇੰਨਾ ਚੰਗਾ ਟਕਰਾਤਾ। ਐਦਾਂ ਦੇ ਲਗਜ਼ਰੀ ਸਾਡੇ ਕੋਲ ਸੂਟ ਤਾਂ ਸ਼ਰਾਰੇ, ਗਰਾਰੇ, ਡਰੈਸਾਂ, ਅਨਾਰਕਲੀਆਂ ਚੀਜ਼ਾਂ ਚੈੱਕ ਕਰ ਲਓ। ਇਹਨਾਂ ਵਿੱਚ ਵੀ ਬਹੁਤ ਵੱਡਾ ਫਰਕ, 15-15 ਹਜ਼ਾਰ ਵਾਲੇ ਅਸੀਂ 6-6 ਹਜ਼ਾਰ 'ਚ ਦੇ ਰਹੇ ਹਾਂ। ਆਹ ਵੀ ਤੁਸੀਂ ਚੈੱਕ ਕਰ ਲਓ, ਬੜੇ ਸੋਹਣੇ ਪੀਸ ਲਹਿੰਗੇ ਤੁਸੀਂ ਲੈਣੇ ਆ। ਲਹਿੰਗਿਆਂ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ ਹਰ ਇੱਕ ਪਾਸਿਓਂ। ਹੁਣ ਆਹ ਲਹਿੰਗਾ ਇਦਾਂ ਹੀ ਡੰਮੀ ਤੇ ਲਾ ਕੇ ਬਾਜ਼ਾਰ 'ਚ ਜਾ ਕੇ ਪਤਾ ਕਰਿਓ, 12,000, 15,000, 16,000, ਐਦੂ ਘੱਟ ਨਹੀਂ ਦੇਣਾ। ਆਹ ਨੇੜੇ ਆ ਜਾਓ ਭਾਈ ਸਾਹਿਬ, ਆਹ ਦਿਖਾ ਦਿਓ ਕਿੰਨੇ ਦਾ। ਇਹ 15-15 ਹਜ਼ਾਰ ਵਾਲੇ ਲਹਿੰਗੇ ਵੀ 3799 ਚ, ਮਤਲਬ 3800 ਰੁਪਏ ਚ ਦੇ ਰਹੇ ਆ ਆਹ ਸੂਟ।
ਆ ਚੱਕੋ ਜੀ, ਹੈਵੀ ਹੈਵੀ ਸੂਟ ਆ ਗਏ ਜੀ, ਲਹਿੰਗਿਆਂ ਤੋਂ ਵੀ ਭਾਰੇ ਸੂਟ। ਦਾਜਵਰੀ ਦੇ ਸੂਟ ਲੈਣੇ ਆ, ਸਪੈਸ਼ਲ ਸੂਟ ਲੈਣੇ ਆ, ਬਾਜ਼ਾਰ ਤੋਂ ਹਟ ਕੇ ਚੀਜ਼ਾਂ ਲੈਣੀਆਂ। ਕਿਸੇ ਨੇ ਆਪਦੀ ਵਰੀ ਦੇ ਸੂਟ ਬਣਾਣੇ ਆ, ਕਿਸੇ ਰਿਸ਼ਤੇਦਾਰ ਲਈ ਸੂਟ ਬਣਾਣੇ ਆ। ਮੈਂ ਕਹਿੰਦਾ ਜੀ ਵਿਆਹ ਸ਼ਾਦੀ ਤੇ ਲੈਣਾ ਆ ਕੇ ਨੇੜੇ ਤੇ ਕਾਦੀਆਂ ਆ ਜਾਓ ਤੁਸੀਂ, ਜਿੱਥੇ ਲਹਿੰਗਿਆਂ ਤੋਂ ਵੀ ਭਾਰੀ ਭਾਰੀ ਹੈਵੀ ਹੈਵੀ ਸੂਟ ਹੈ।
ਦੇਖੋ ਜੀ, ਅਸੀਂ ਕੁੜੀ ਵੀ ਖੁਸ਼ ਕਰਨੀ ਆ, ਕੁੜੀ ਦੀ ਮੰਮੀ ਵੀ ਖੁਸ਼ ਕਰਨੀ ਆ ਤੇ ਕੁੜੀ ਦੀ ਸੱਸ ਵੀ ਖੁਸ਼ ਕਰਨੀ ਆ। ਸਾਰਿਆਂ ਦੇ ਲਈ ਲਗਜ਼ਰੀ ਚੀਜ਼ਾਂ ਸਾਡੇ ਕੋਲ ਆ ਗਈਆਂ। ਇਦਾਂ ਦੀਆਂ ਚੀਜ਼ਾਂ ਸਾਡੇ ਕੋਲ ਜਿਹੜੀ ਵਧੀਆ ਚੀਜ਼ ਕੀ ਹੈਗੀ ਆ, ਸਾਡੇ ਕੋਲ ਫੈਸਿਲਿਟੀ ਕੀ ਆ। ਮੰਨ ਲਓ ਸਾਡੇ ਸੇਲਜ਼ਮੈਨ 10 ਸੂਟ ਆਦਮੀ ਮੂਹਰੇ ਖੋਲੂਗੇ, 10 ਦੇ ਵਿੱਚੋਂ 9 ਸੂਟ ਤੁਸੀਂ ਪਸੰਦ ਕਰ ਲੈਣੇ ਆ। ਇੱਥੇ ਇਦਾਂ ਨਹੀਂ ਵੀ ਸਵੇਰ ਤੋਂ ਆ ਗਏ ਸ਼ਾਮ ਤੱਕ ਇੱਥੇ ਬੈਠੇ ਰਹਿਣਾ। ਤੁਹਾਡੇ ਟਾਈਮ ਦੀ ਵੀ ਕਦਰ ਕਰਦੇ ਆ, ਤੁਹਾਡੇ ਪੈਸੇ ਦੀ ਵੀ ਕਦਰ ਕਰਦੇ ਆ, ਤੁਹਾਡੀ ਪਸੰਦ ਦੀ ਵੀ ਕਦਰ ਕਰਦੇ ਆ। ਇਸ ਕਰਕੇ ਸਾਰੀਆਂ ਚੀਜ਼ਾਂ ਸਿਲੈਕਟਡ ਸਿਲੈਕਟਡ, ਨਵਾਂ ਸ਼ੋਰੂਮ ਆ, ਨਵੇਂ ਡਿਜ਼ਾਈਨ ਆ, ਨਵੇਂ ਰੇਟ ਆ, ਲੁੱਟ ਲੁੱਟ ਤਾਂ ਹੋਣੀ ਨਹੀਂ। ਆ ਦੁਪੱਟਾ ਦਿਖਾ ਦਿਓ, ਜਿੱਦਾਂ ਟਰਾਲੀ ਗੰਨਿਆਂ ਦੀ ਲੱਦੀ ਹੁੰਦੀ ਇਦਾਂ designer suits ਆ ਜੀ, ਪੂਰਾ ਦੁਪੱਟਾ ਲੱਦਿਆ ਪਿਆ ਆ।
ਦੇਖੋ ਜੀ, ਚੱਕੋ ਜੀ,
ਆਹ ਹੁਣ ਤੁਸੀਂ ਇੱਧਰ ਮਾਰ ਕੇ ਦਿਖਾ ਦਿਓ, ਕੈਮਰਾ ਛੱਡ ਕੇ ਨਾ ਮਾਰਿਓ, ਉਦਾਂ ਪਿੱਛੇ ਹੋ ਕੇ। ਆਹ ਦੇਖੋ ਫਰੰਟ ਸਾਰਾ ਹੀ ਲਗਜ਼ਰੀ, ਸ਼ੀਸ਼ੇ ਦਾ ਮਿਰਰ ਕੰਮ ਕੀਤਾ, ਪਿੱਛੇ ਤੱਕ ਮੋਤੀ ਮੂਤੀ ਜਿਹੇ ਵੀ ਲਾਏ ਆ। ਇਦਾਂ ਦੇ ਸੂਟ ਆ ਰਾਣੀਆਂ ਮਹਾਰਾਣੀਆਂ ਵਾਲੇ, ਇਹ ਤਾਂ ਮਹਾਰਾਣੀ ਪ੍ਰਨੀਤ ਕੌਰ ਇਦਾਂ ਦੇ ਸੂਟ ਪਾਉਂਦੀ ਆ।
ਡਿਜ਼ਾਈਨਿੰਗ ਨਵੀਂ ਲੈ ਕੇ ਆਣੀ ਆ। ਆ ਔਰਗੈਂਜਾ ਤੇ ਦੁਪੱਟਾ ਚੈੱਕ ਕਰ ਲਓ, ਸੂਟ ਚੈੱਕ ਕਰ ਲਓ। ਆ ਨੀਚੇ ਗ੍ਰੀਨ ਕਲਰ ਦਾ ਸੂਟ ਚੈੱਕ ਕਰ ਲਓ ਜੀ। ਆ ਚੱਕੋ ਜੀ, ਆ ਗਿਆ ਹੁਣ ਸੂਟ ਕਹਿੰਦੇ ਡਿਜੀਟਲ ਪ੍ਰਿੰਟ ਤੇ, ਡਿਜੀਟਲ ਪ੍ਰਿੰਟ ਤੇ ਹੈਂਡ ਵਰਕ। ਦੇਖੋ ਜੀ ਸੂਟ ਦਾ ਤੁਸੀਂ ਲੁੱਕ ਦੇਖ ਲਓ, ਡਿਫਰੈਂਟ ਲੁੱਕ ਹੈ, ਦੁਪੱਟਾ ਕਿੰਨਾ ਸ਼ਾਨਦਾਰ ਆ। ਆ ਚੱਕੋ, ਆ ਗਿਆ ਹੈਵੀ ਸੂਟ, ਸੂਟਾਂ ਦੇ ਵਿੱਚ, ਲਹਿੰਗਿਆਂ ਦੇ ਵਿੱਚ, ਸ਼ਰਾਰੇ ਗਰਾਰੇ ਸੂਟਾਂ ਦੇ ਨਾਲ ਰੈਡੀਮੇਡ ਸੂਟਾਂ ਦੇ ਵਿੱਚ Matushree Dastar ਅੰਕਲ ਓਮ ਨੰਬਰ 1 ਤੇ ਆ। ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ।
ਸੋ ਛੇਤੀ ਆ ਜਾਓ ਜੀ, ਫਾਇਦੇ ਬਹੁਤ ਸਾਰੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.